ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਆਪਾਂ ਲੱਗੇ ਆ ਬਣਾਉਣ ਪਿੰਡ ਹਰੜ ਕਲਾ ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੇਲ ਝੋਟੀਆਂ ਦਿਖਾਵਾਂਗੇ ਤਿੰਨੇ ਹੀ ਤੋਕਣਾ ਗੱਬਣਾ ਵਾਂ ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਕੀ ਹਾਲ ਜੀ ਚੜ੍ਹਦੀ ਕਲਾ ਤੁਸੀਂ ਸੁਣਾਓ ਬਾ ਚੜ੍ਹਦੀ ਕਲਾ ਭਾਜੀ ਹੋਠ ਠੀਕ ਠਾਕ ਪਰਿਵਾਰ ਬਸ ਵਧੀਆ ਭਾਜੀ ਵਧੀਆ ਤੁਸੀਂ ਸੁਣਾਓ ਹਾਂ ਜੀ ਮੇਰਾ ਬਾਬੇ ਦੀਆਂ ਚਲੋ ਮੇਰਾ ਹੀ ਚਾਹੀਦੀਆਂ ਗੁਰੂ ਰਾਮਦਾਸ ਦੀਆਂ ਹਾਂ ਜੀ ਹਾਂ ਜੀ ਤੇ ਭਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਮੇਰਾ ਨਾਮ ਭਾਜੀ ਬਗੀਚਾ ਸਿੰਘ ਜੀ ਪੈਂਡਾ ਹਰੜਕਲਾ ਤਹਿਸੀਲ ਹੀ ਨਾਲਾ ਤੇ ਜ਼ਿਲ੍ਹਾ ਅਮਰਸਰ ਸਾਹਿਬ ਜੀ ਠੀਕ ਹੈ ਜੀ ਫੋਨ ਨੰਬਰ ਹੀ ਬੋਲ ਦਿਓ ਨੰਬਰ 9041796788 ਜੀ ਠੀਕ ਹੈ ਠੀਕ ਹੈ ਜੀ ਇਹ ਕਿਹੜੀ ਸਾਈਡ ਤੋਂ ਲਿਆਂਦੇ ਜੇ ਕੋਕੇ ਦੇਖੋ ਭਾਈ ਤਿੰਨੇ ਹੀ ਵਾਦ ਤੋਂ ਵਾਦਿਆ ਠੀਕ ਹੈ ਠੀਕ ਹੈ ਹਾਂ ਜੀ ਭਾਈ ਕਰੋ ਚੱਕ ਬੜੇ ਸਿੰਘ ਸਿੰਘ ਬਹੁਤ ਹੀ ਚੰਗੇ ਆ ਗਏ ਆ ਹਾਂ ਜੀ ਨਿੱਕੇ ਸਿੰਘ ਦੀਆਂ ਤਿੰਨ ਆ ਫਲਕਾਰੀ ਵਾਲੀ ਦਿਖਾ ਲਈਏ ਕਿ ਜਾਂ ਜਿਹੜੀ ਮਰਜ਼ੀ ਭਾਜੀ ਵਿਖਾ ਲਓ ਉਹ ਤੋਂ ਦੋਂਦੀ ਤੋਂ ਸ਼ੁਰੂ ਕਰ ਲਓ ਆ ਜੋ ਫਿਰ ਪਹਿਲੇ ਨੰਬਰ ਤੇ ਲਓ ਭਾਈ ਕੱਬਣ ਦੇ ਆਏ ਤੇ ਦੱਸਿਓ ਭਈਆ ਝੋਟੀ ਦੇ ਬਾਰੇ ਇਹ ਵੀ ਦੀ ਝੋਟੀ ਹੈਗੀ ਜੀ 6 ਮਹੀਨਿਆਂ ਦੀ ਕੱਬਣ ਅੱਛਾ ਜੀ ਹਾਂਜੀ ਤਾਂ ਮੂੰਹ ਦੋਂਦੀ ਏ ਠੀਕ ਹੈ ਠੀਕ ਹੈ ਹਾਂਜੀ ਠੀਕ ਹੈ ਇਹ ਉਧਰ ਦੀ ਝੋਟੀ ਹੈ ਹਰਿਆਣੇ ਦੀ ਏ ਠੀਕ ਹੈ ਠੀਕ ਹੈ ਹਾਂਜੀ ਤੇ ਪਤਾ ਭਾਈ ਕਿਹੜੇ ਸੀ ਮੰਦੀਆ ਇਹ ਨਹੀਂ ਬਾਜੀ ਮੈਨੂੰ ਪਤਾ ਝੂਠ ਬੋਲਣਾ ਮੈਂ ਬਿਲਕੁਲ ਸਹੀ ਗੱਲ ਆ ਹਾਂ ਠੀਕ ਆ ਨਾ ਮੈਨੂੰ ਕੋਈ ਗਲਤ ਨਹੀਂ ਲੱਗਦੀ ਬਾਕੀ ਜਿਹੜੇ ਵੀ ਆ ਮੰਨ ਲਓ ਪਰਖ ਵਾਲਿਆਂ ਨਾਲ ਆ ਵੀ ਵੇਖ ਲੈਣਾ ਹਾਂਜੀ ਹਾਂਜੀ ਮੈਂ ਕਹੀ ਜਾਵਾਂ ਇਹ ਅਰਜਨ ਗੁੰਗੜ ਦੀ ਹੋਏ ਜਵਰਾਜ ਦੀ ਝੂਠ ਬੋਲੀ ਜਈਏ ਫਾਇਦਾ ਕੋਈ ਨਹੀਂ ਦਾ ਬਿਲਕੁਲ ਬਿਲਕੁਲ ਸਹੀ ਗੱਲ ਆ ਬਾਕੀ ਇਹ ਝੋਟੀ ਯਾਦ ਮਸਲਾ ਲਈ ਆ ਪਤਲ ਖੋਲ ਕੇ ਵੀ ਸ਼ਾਂਤ ਸੁਭਾਅ ਲਈ ਆ ਹਾਂਜੀ ਬਹੁਤ ਠੰਡੀ ਆ ਤੇ ਜੱਡ ਬਲੈਕ ਆ ਗਈ ਆ ਤੇ ਕੱਲ ਦੇ ਆ ਖੋਲ ਕੇ ਬਾਕੀ ਆਪਾਂ ਦਿਖਾਉਂਦੇ ਹਾਂ ਨਾ ਦਿਖਾਉਂਦੇ ਨਾ ਬਾਜੀ ਫੇਸ ਕੁਆਲਟੀ ਕਰੋ ਚੱਕ ਦੇ ਸਿੰਘ ਸੰਦ ਬਹੁਤ ਹੀ ਚੰਗਾ ਲ ਬਾਕੀ ਕੇ ਮੇਰੇ ਕਿੱਥੇ ਆ ਕੇ ਪਾਸ ਆ ਫਿਰ ਖਣਸੂਨ ਪੌਦੀ ਚੰਗਾ ਕੱਢ ਦੇਣਾ ਇਹਨੇ ੱਮਾ ਲਓ ਇਹਨ ਮਲੋ 23 ਦਿਨ ਨੂੰ ਸਤਵਾਂ ਲੱਗਣਾ ਜੀ ਅੱਛਾ ਜੀ ਹਾਂ ਜੀ ਆਜੇ ਆਜੇ 23 ਹੋਣੀ ਜੀ ਠੀਕ ਹੈ ਠੀਕ ਹੈ ਆ ਵੇਖੋ ਸੁੰਗੀ ਸੁੰਗੀ ਛੋਟੀ ਛਿੱਕੜੀ ਚੰਗੀ ਬਾਕੀ ਫੇਸ ਕੁਆਲ ਇਹ ਤੇ ਕੱਦ ਵਜਨ ਦੀ ਚੰਗੀ ਆ ਜੀ ਇਹ ਸਾਰਾ ਥਾਂਸੂਨ ਲੱਗਾ ਤੇ ਦੁੱਧ ਬਈ ਤੁਹਾਡੇ ਸਾਣਾ ਕਿੰਨਾ ਕੇ ਕੱਢੂਗੀ ਜੀ ਇਹਦੇ ਨਾਲ ਅੱਗੇ ਪੌਦਾ ਨਹੀਂ ਕਿਤੇ 12 ਕਿਲੋ ਦਾ ਰਾਮਣਾ ਕੱਢੀ ਜਊ ਛੋਟੀ ਅੱਛਾ ਜੀ ਹਾਂ ਜੀ ਠੀਕ ਹੈ ਠੀਕ ਇਹ ਲਾਗੇ ਤੇ ਚੈੱਕ ਕਰਾਉਣੇ ਆਪਾਂ ਤੁਹਾਨੂੰ ਥਣਾ ਦਾ ਸੈੱਗ ਹੈਬ ਤੇ ਥਣਸੋਂ ਮੈਂ ਨੋਕ ਵਾਲਾ ਕੱਢਿਆ ਪਿਆ ਹਾਂ ਹਾਂਜੀ ਕਰੋ ਜੀ ਚੱਕ ਇਧਰਲੀ ਸਾਈਡ ਤੋਂ ਹਾਂਜੀ ਤੇ ਬਾਈ ਇਹਦਾ ਕੀ ਮੁੱਲ ਕਰਨਾ ਫਿਰ ਇਹ ਜੀ ਵੀਰਲਾ ਝੋਟੀ ਦਾ ਮੁੱਲ ਤਾਂ ਮੈਂ 75 ਕਰ ਲਿਆ 70 ਕਰ ਲਗੇ ਅੱਛਾ ਜੀ ਟੈਂਡ ਵੀ ਦੇ ਦਈਏ ਕੱਟੀ ਜੈ ਜਾਨਦੀਏ ਮੈਂ ਦੇਣਾ ਹਾਂਜੀ ਤੁਸੀਂ ਦੱਸ ਦੋ ਭਾਜੀ ਆਵੀਂ ਨਹੀਂ ਦੱਸਦੀ ਜਿੱਥੇ ਛੱਡੀ ਦੇਣੀ ਆਪਾਂ 60000 ਦੀ ਦੇ ਦਈਏ ਭਾਜੀ ਛੱਡ ਦੋ 1000 ਕਰਾਈ ਜੋਗਾ ਯਾ ਛੱਡ ਦਗੇ ਵੀਰ ਜੀ ਹਾਂ ਨਾ ਮੰਨ ਲਓ 58000 ਹੱਦ ਚੋਟੀ ਦੇ ਦਾਂਗੇ ਆਪਾਂ ਠੀਕ ਆ ਠੀਕ ਆ ਬਾਕੀ ਕੱਟੀ ਬਹੁਤ ਜਿਆਦੀ ਚੰਗੀ ਆ ਠੀਕ ਆ ਜੀ ਹਾਂ ਲਓ ਬਈ 58000 ਦੀ ਮੰਨ ਲਓ ਵੀ ਜਿਹੜਾ ਵੀਰ ਫਰਾ ਸਾਂਭਣਾ ਲੈ ਜਾਊਗਾ ਤੇ ਦੁੱਧ ਤੇ ਡੱਕੇ ਲਾਈ ਜਾਣੇ ਨੇ ਤੇ ਡਬਲ ਆ ਮੰਨ ਲਊਗਾ ਤੇ ਬਾਕੀ ਰੁਪਈਆਂ ਦੀ ਚੀਜ਼ ਚਾਰ ਮਹੀਨੇ ਸਾਭ ਕੇ ਲੱਖੋਂ ਬਣਾ ਦੇਣਾ ਆਹੇ ਹੋਣੀ ਥੱਲੇ ਵੇਖੋ ਥਣਥਣ ਹੁਣ ਤੋਂ ਹੀ ਵੇਖੋ ਗੱਡਾ ਕੱਟੀ ਨੇ ਬਣਾਇਆ ਤੇ ਬਾਕੀ ਕਰਮ ਨੇ ਤੁਹਾਨੂੰ ਕਿੱਕ ਫਿਰ ਤੋਂ ਰੇ ਥਾਣੇ ਵੀ ਆਏ ਨੋਕ ਵਾਲਾ ਲੱਗਿਆ ਸਿੰਘ ਜੀ ਬਿਲਕੁਲ ਕਲਿੱਪ ਸਿੰਘ ਲੱਗਾ ਬਿਲਕੁਲ ਨਿਕਾ ਨਿਕਾ ਠੀਕ ਹੈ ਤੇ ਆਜੋ ਬਾਈ ਹੁਣ ਦੂਜੇ ਨੰਬਰ ਤੇ ਪਾਈਆਂ ਭਾਈਆਂ ਰੋਦੀ ਬਖਮੇ ਤੁਹਾਨੂੰ ਹਿਸਾਬ ਲਾ ਲਓ ਵੀ ਇਹ ਸੱਜਣਾ ਨੂੰ ਪਰੇ ਕਰਨ ਲਈ ਹੈ ਅੱਛਾ ਜੀ ਤੇ ਦੂਜਾ ਸੁਆ ਇਹਨੇ ਸੁਣੀ ਜੇ ਤੇ ਚਾਹ ਮਹੀਨਿਆਂ ਦੀ ਚੈੱਕ ਪਾਸ ਜੀ ਅੱਛਾ ਜੀ ਮਨ ਲੋ ਘਰ ਵਾਲੇ ਵੀਰਾਂ ਦੇ ਮੁਤਾਬਕ ਤਰੀਕ ਦੇ ਹਿਸਾਬ ਨਾਲ ਪੰਜਾਂ ਮਹੀਨਿਆਂ ਦੀ ਆ ਪਰ ਆਪਾਂ ਚੈੱਕ ਕਰਾਈ ਡਾਕਟਰ ਸਾਹਿਬ ਨੇ ਆਪਾਂ ਨੂੰ ਚਾਹ ਦੀ ਦੱਸੀ ਆ ਨੇ ਬਿਲਕੁਲ ਚਲੋ ਸਹੀ ਮੈਂ ਵੇਖੋ ਆਪਾਂ ਡਾਕਟਰ ਸਾਹਿਬ ਦੇ ਇਹ ਦੇ ਹਿਸਾਬ ਨਾਲ ਚੱਲਣਾ ਉਹਨਾਂ ਘਰ ਵਾਲਿਆਂ ਦੀ ਤਰੀਕ ਦੇ ਹਿਸਾਬ ਨਾਲ ਇਹ ਪੰਨਿਆਂ ਦੀ ਹੈ ਅੱਛਾ ਜੀ ਹਾਂਜੀ ਠੀਕ ਠੀਕ ਇਹ ਵੀ 4 ਮਹੀਨੇ ਦੀ ਆ ਅੱਛਾ ਮੰਨ ਲਓ ਵੀ ਕਿ ਹੋ ਸਕਦਾ ਡਾਕਟਰ ਨੂੰ ਤੇ ਆਪਾਂ ਹਾਂ ਹਾਂ ਮੰਨ ਲਓ ਹਾਂ ਪਰ ਮੈਂ ਡਾਕਟਰ ਸਾਹਿਬ ਦੇ ਹਿਸਾਬ ਨਾਲ ਚੱਲਣ ਰਿਹਾ ਹਣਾ ਅੱਛਾ ਅੱਛਾ ਠੀਕ ਹੈ ਇਹ ਵੀਰ ਜੀ ਨੇ ਥੱਲੇ ਦੁੱਧ ਲੀਟਰ ਵਾਲਾ 9 ਕਿਲੋ ਜੀ ਅੱਛਾ ਜੀ ਤੇ 14 15 ਕਿਲੋ ਪਹਿਲਾਂ ਝੋਟੀ ਨੇ ਸੱਜਰ ਦਾ ਰਿਕਾਰਡ ਜੇ ਦਾ ਠੀਕ ਹੈ ਠੀਕ ਹੈ ਮਤਲਬ ਫੋਲ ਕੇ ਝੋਟੀ ਹਮਾ ਸੱਜਰਾਂ ਨੂੰ ਪਰੇ ਹੀ ਕਰਨ ਲਈ ਝੋਟੀ ਠੀਕ ਹੈ ਜੀ ਸੱਜਰ ਵੀ ਫੇਰ ਹਮਾ ਕੀ ਕਰੋ ਚੱਕਦੇ ਸਿੰਘ ਸਿੰਘ ਬਹੁਤ ਹੀ ਚੰਗਾ ਲੱਗਾ ਵਾ ਬੜੀ ਕੁਆਲਿਟੀ ਦੀ ਝੋਟੀ ਪਾਈ ਹੈ ਇਹ ਬਣਾਉਂ ਨੰਬਰ 5 ਸੱਜਰਨ ਪਰੇ ਘਰ ਦੀ ਆ ਤੇ 14 ਲੀਟਰ ਜਿਹੜਾ ਸੱਜਰਨ ਨੇ ਦੁੱਧ ਭਰਿਆ ਵਾ ਅਸਹਾ ਤੋਂ ਪਿਛਲੇ ਸੁਣੇ ਆਈ ਏ ਛੋਟੀ ਅੱਛਾ ਜੀ ਹਾਂ ਜੀ ਤੇ ਵੇਖੋ ਛੋਟੀ ਠੀਕ ਹੈ ਜੀ ਸੋਹਣੀ ਸ਼ਕੀਨ ਸਿੰਘ ਜੀ ਦੇਖੋ ਛੋਟੀ ਬਹੁਤ ਹੀ ਚੰਗੇ ਖਾਨਦਾਨ ਵਾਲੀ ਆ ਤੇ ਪਹਿਲੇ ਹੀ ਸੋਵੇ ਜਿਹੜਾ 14 ਲੀਟਰ ਇਹਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਵੀ ਜਿਹੜਾ ਫਸੀ ਪਈ ਆ ਹਾਂ ਜੀ ਇਹ ਥਾਣਾ ਦਾ ਸੈਂਡਗਾ ਵੀ ਲਾਗੇ ਰਿ ਟੱਕ ਕਰਾਉਣੇ ਆ ਅੱਛਾ ਜੀ ਟੀਕੇ ਤੋਂ ਬਿਨਾਂ ਟੀਕਾ ਕਿਸੇ ਦੇ ਘਰ ਵੀ ਲਾਉਂਦੇ ਆ ਲਾਗੇ ਤੋਂ ਚੱਕ ਤੁਸੀਂ ਥਣ ਭਾਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਇਹਦਾ ਬਾਈ ਕੀ ਮੁੱਲ ਕਰਨਾ ਫਿਰ ਜੀ ਜੀ ਵੇਖ ਲਓ ਇਹਦਾ ਜਿਹੜਾ 9 ਕਿਲੋ ਦੁੱਧ ਆਣਾ ਸੱਜਰ ਦੇ 18 ਕਿਲੋ ਵਰਗਾ ਜੀ ਹੁਣ ਅੱਛਾ ਜੀ ਇਹਦੀ 10% ਆਈ ਜੀ ਠੀਕ ਹੈ ਠੀਕ ਹੈ ਜੀ ਹਾਂ ਜੀ ਇਹ ਵੀਰੇ ਕਹਿੰਦਾ ਭਾ ਜਾ ਵੀ ਸੈਂਡ ਬਹੁਤ ਹੀ ਸੌਣਾ 80 90 ਰੁਪਏ 80 90 ਰੁਪਏ ਹਾਂਜੀ ਬਿਲਕੁਲ ਰੇਟ ਹੈਗਾ ਨਾ ਬਿਲਕੁਲ ਹੈਗਾ ਜੀ ਠੀਕ ਹੈ ਠੀਕ ਹੈ ਤੇ ਮੰਨ ਲਓ ਵੀ ਜੇ ਟਿਕਾ ਕਿਸੇ ਦੇ ਘਰ ਵੀ ਲਵਾਵੇ ਆਪਣੀ ਗਰੰਟੀ ਆ ਅੱਛਾ ਜੀ ਤੇ ਐਰ ਕੀ ਮੈਂ ਬਹੁਤਾ ਨਹੀਂ ਕਹਿੰਦਾ ਦੂਜੇ ਸੂਏ ਝੋੜੀ 15 ਤੋਂ ਪਲੱਸ ਹੋ ਜਾਊਗੀ ਠੀਕ ਹੈ ਠੀਕ ਹੈ ਜੀ ਹਾਂਜੀ ਲਓ ਵੀ ਕਿਸਾਨ ਵੀਰੋ ਜਿਹੜਾ ਪਹਿਲੇ ਸੂਏ 14 ਲੀਟਰ ਤੇ ਬਾਈ ਕਹਿੰਦਾ ਕਿ ਆਇਤੀ 15 ਪਲੱਸ ਦੁੱਧ ਕੱਢੂਗੀ ਹਾਂਜੀ ਹਾਂਜੀ ਬਾਕੀ ਕੱਦ ਹੋ ਜੇ ਨਾ ਵੇਖ ਲੋ ਕਿੰਨਾ ਕੱਢ ਵਜਨ ਦੀ ਵੀ ਚੰਗੀ ਆ ਤੇ ਮੁੱਲ ਵੀ ਦੱਸ ਦੇਦਾ ਕਿ ਮੋਲੇ ਦਾ 80 ਜੀ ਅੱਛਾ ਜੀ 75000 ਦੀ ਆਪਾਂ ਝੋਡੀ ਦਵਾਂਗੇ 75 ਦੀ ਹਾਨਾ ਹੀ ਹਾਂਜੀ ਵੇਖ ਲਓ ਥੋੜਾ ਬੋਲਾ ਕਹਿੰਦੇ ਆਪਾਂ ਕਰ ਦਨੇ ਆ ਚਲ 1000 ਕ ਛੱਡ ਦੋ ਬਾਕੀ ਤੁਹਾਨੂੰ ਪਤਾ ਜਿਹੜਾ ਪਸ਼ੂ ਚੰਗਾ ਹੋ ਉਹ ਤੇ ਮੁੱਲ ਨਾ ਹੀ ਮਿਲਣਾ ਜੀ ਮੁੱਲ ਨਾ ਹੀ ਮੁੱਲ ਨਾ ਹੀ ਭਾਜੀ ਆਪਾਂ ਹਾਨਾ ਕੋਈ ਵੀਰ ਇਹ ਨਾ ਬਾਤ ਚ ਕਵੇ 73000 ਦੀ ਝੋਡੀ ਦਵਾਂਗੇ ਸਿਰਫ 200 ਰੁਪਏ ਛੋੜੀ ਹੋਵੇਗੀ ਠੀਕ ਹੈ ਠੀਕ ਹੈ ਲਓ ਵੀ ਕਿਸਾਨ ਵੀਰੋ 73000 ਦੀ ਟੋਕੜ ਗੱਬਣ ਹਾਂਜੀ ਹਾਂਜੀ ਤੇ ਦੁੱਧ ਵੀ ਇਸ ਤਰ੍ਹਾਂ ਮਿਲਦਾ ਜੀ ਜੀ ਕੇਸ ਪਾਰਟੀ ਦੇਖੋ ਚੰਗੀ ਆ ਨਿੱਕੇ ਸਿੰਘ ਦੀ ਆ ਵੀਰ ਤੇ ਇਹ ਪਾਜੀ ਵੇਖੋ ਨਗੀਨਾ ਹੀ ਜੀ ਰੀ ਠੀਕ ਠੀਕ ਇਹ ਨੀਲੀ ਜ ਆ ਗਈ ਬਾਈ ਇਹ ਨੀਲੀ ਜੇ ਝੋਟੀ ਜੇ ਅੱਛਾ ਜੀ ਇਹ ਝੋਟੀ ਪਾਜੀ ਹੈਗੀ ਜੇ 6 ਮਹੀਨੇ ਦੀ ਦਾ ਬਣ ਅੱਛਾ ਜੀ ਚੈੱਕ ਪਾਸ ਅੱਛਾ ਜੀ ਠੀਕ ਆ ਠੀਕ ਹੈ ਜੀ ਇਹਦੇ ਥਲੇ ਦੁੱਧ ਜਿਹੜਾ ਵੀਰਕੇ ਘਰੋਂ 7 ਕਿਲੋ ਹੀ ਅੱਛਾ ਜੀ ਪਰ ਆਪਣੇ ਕੋਲ ਮੰਨ ਲਓ ਆਈ ਹੈ ਝੋਟੀ ਆਪਾਂ 5 ਕਿਲੋ ਦੀ ਗਾਰੰਟੀ ਦੇਵਾਂਗੇ ਠੀਕ ਹੈ ਜੀ ਤੇ 7 ਮਹੀਨੇ ਦੀ ਚੈੱਕ ਪਾਸ ਹਾਂ ਇਹ ਸ਼ਾਮੀ ਸ਼ਾਮੀ ਠੀਕ ਹੈ ਜੀ ਪਾਜੀ ਇਹ ਸ਼ਾਮੀ ਨੇ ਆਦੀ ਲੋ ਵੀ ਕਿਸਾਨ ਵੀਰੋ 6 ਮਹੀਨੇ ਦੀ ਚੱਕਾ ਕਪਾਸ ਆ ਇਹਦਾ ਸੱਜਰ ਦਾ 13 14 ਕਿਲੋ ਦਾ ਰਿਕਾਰਡ ਆ ਬਾਕੀ ਝੋਟੀ ਵੇਖੋ ਪਾਜੀ ਕੱਦ ਵਜਨ ਤੇ ਬੂਠੀ ਬਾਠੀ ਝੋਟੀ ਦੀ ਵੇਖੋ ਕਿੰਨੀ ਚੰਗੀ ਆ ਠੀਕ ਆ ਲੋ ਵੀ ਨੀਲੀ ਦੇ ਵਿੱਚ ਆ ਗਈ ਇਹਦੇ ਕਰੋ ਫੇਰ ਕੁਆਲਟੀ ਤੁਸੀਂ ਚੈੱਕ ਤੇ ਮਣਕੀ ਆ ਖਾਗੀ ਦਾ ਕੱਦ ਪੂਦੇ ਵੀ ਚੰਗਾ ਇਹਦਾ ਵੀ ਕੀ ਆਸਟੈਂਡ ਇਹ ਜਿਹੜਾ 5 ਲੀਟਰ ਪਾਈ ਕਹਿੰਦਾ ਕਿ ਗਾਰੰਟੀ ਵਾਲਾ ਦੁੱਧ ਆਪਾਂ ਪੰਜ ਦੱਸਾਂਗੇ ਦੁੱਧ 6 ਤੋਂ ਵੀ ਪ্লাস ਆ ਅੱਛਾ ਜੀ ਪਰ ਚਲੋ ਉਪਰੇ ਥਾਂ 'ਚ ਫਰਕ ਪੈ ਸਕਦਾ ਹੈ ਪੈ ਸਕਦਾ ਪੈ ਸਕਦਾ ਦੇਖੋ ਭਾਈ ਸਿੰਘੀ ਝੋਟੀ ਨੂੰ ਘਾਤ ਵਜੋਂ ਦੇਖੋ ਚੰਗਾ ਲੱਗਾ ਵਾ ਤੇ ਬਗੀਚੇ ਭਾਜੀ ਕੋਲ ਪਸ਼ੂ ਚੰਗੇ ਹੁੰਦੇ ਆ ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਆ ਹਾਂ ਜੀ ਤੇ ਕਰੋ ਲਾਗੇ ਤੋਂ ਚੈੱਕ ਤੁਸੀਂ ਥਾਣੇ ਭਾਂਡਾ ਭਾਈ ਦਿਖਾ ਯਾਰ ਥੱਲੇ ਉਹਨਾਂ ਖਾਓ ਭਾਜੀ ਦੇਖੋ ਟੋਟੀ ਕਿੱਡੀ ਸਾਫ਼ ਆ ਠੀਕ ਹੈ ਜੀ ਜੀ ਤੇ ਇਹਦੀ ਚਵਾਈ ਵੀ 7 ਵਜੇ ਦੀ ਹੋਈ ਹੈ ਅੱਛਾ ਜੀ ਹਾਂ ਜੀ ਠੀਕ ਹੈ ਠੀਕ ਹੈ ਆ ਝੋਟੀ ਦੀ ਚੁਆਈ ਹੋਈ ਏ 5:30 ਵਜੇ ਦੀ ਸਵੇਰੇ ਠੀਕ ਹੈ ਸਵੇਰੇ ਠੀਕ ਹੈ ਸਵਾ 5:30 ਦੀ ਅੱਛਾ ਜੀ ਇਹਦੀ ਚੁਆਈ 7 ਵਜੇ ਦੀ ਹੋਈ ਏ ਠੀਕ ਹੈ ਇਹ ਰੇਟ ਲੈਣੀ ਹੈ ਨਾ ਹਾਂਜੀ ਹਾਂਜੀ ਠੀਕ ਹੈ ਤੇ ਇਹਦਾ ਕੀ ਮੁੱਲ ਜੇ ਹਰ ਵੀਰੇ ਸੇਮ ਹੀ ਦੇ ਦਿਆ ਨਹੀਂ ਵੇ ਇਹ ਕਿੰਨੀ ਮਨ 75 ਦੀ ਹੈ ਠੀਕ ਹੈ ਠੀਕ ਹੈ ਜੀ ਵੇਖ ਲਓ ਵੇ ਲਾ ਗਈ ਕੋਈ ਕਸਰ ਤੇ ਛੱਡਦੀ ਹੈ ਮਾਨਾ ਯਾਰ ਖਾਂਡੇ ਚੋਂ ਚਲੋ ਭਾਈ 72 ਦੀ ਦੇ ਦਾਂਗੇ ਤੇ ਜੇ ਕੋਈ ਵੀਰ ਭਰਾ ਆਪਣੇ ਕੋਲ ਜੋੜਾ ਇਕੱਠਾ ਲਵੇ ਅੱਛਾ ਜੀ ਆਪਾਂ 2000 ਦਾ ਮਾਨ ਕਰਾਂਗੇ ਠੀਕ ਹੈ ਠੀਕ ਹੈ ਜੀ ਠੀਕ ਆ ਲੋ ਵੀ ਕਿਸਾਨ ਵੀਰੋ ਜੇ ਕੇ ਵੀਰ ਭਰਾ ਦੇ ਜੋੜਾ ਫੇਟੰਦਾ ਤੇ ਬਾਈ ਕਹਿੰਦਾ ਕਿ 2000 ਛੱਡ ਦਾਂਗੇ ਹੋਰ ਹਾਂਜੀ ਤੇ ਪਸ਼ੂ ਚੰਗੇ ਆ ਬਾਈ ਦੇ ਸਾਰੇ ਹੀ ਬਹੁਤ ਚੰਗੇ ਆ ਮੈਂ ਆ ਵੀ ਲਾ ਕੇ ਵਿਖਾ ਲੀਏ ਵੀਰ ਭਰਾ ਕੀ ਕਹਿੰਦੇ ਆ ਠੀਕ ਹੈ ਠੀਕ ਹੈ ਦੇਖੋ ਝੋਟੀ ਭਾਈ ਲੋ ਬੇਰੇ ਮੱਠੀ ਨਹੀਂ ਫੁਲਦੀ ਝੋਟੀ ਇੱਕ ਘੰਡੀ ਦੀ ਝੋਟੀ ਏ ਇਹ ਸਿੰਗਲ ਹੱਡੀ ਆ ਗਈ ਤੇ ਪਤਲਾ ਚੰਮ ਆ ਗਿਆ ਵਾ ਇਹ ਥਾਣਾ ਦਾ ਸੈਜ ਗਿਆ ਵੀ ਬਹੁਤ ਇੰਨਾ ਹੀ ਮਾਰ ਕੇ ਖਾਓ ਵੱਧੋ ਵੱਧਿਆ ਨੀ ਕੀਨੇ ਅੱਜ ਠੀਕ ਆ ਠੀਕ ਆ ਜੀ ਹਾਂਜੀ ਲਓ ਵੀ ਕਰੋ ਚੱਕਾ ਪਹਿਲੇ ਨੰਬਰ ਦੇ ਆਪਾਂ ਝੋਟੀ ਦਿਖਾਈ ਸੀ ਤੇ 6 ਮਹੀਨੇ ਦੀ ਚੱਕ ਪਾਸ ਆ ਹਾਂਜੀ ਇੱਕ ਹੋਰ ਵੀ ਆਪਣੇ ਕੋਲ ਮੈਂ ਆਈ ਆ اچھا ਜੀ ਪਤਾ ਨਹੀਂ ਵੀਡੀਓ ਚ ਪਾਈ ਆ ਜੋ ਮਰੀ ਹੋਸਾ ਜੋ ਠੀਕ ਆ ਜੀ ਆ ਮੈਂ ਵੇਖੋ ਭਾਜੀ ਨਰਨਾਉਂ ਟੀ ਦੇ ਦੇਖੋ ਮੈਂ ਇਹ ਮੈਂ ਆਈ ਆ ਹਰਿਆਣਿਆਂੋਂ ਕੱਲ ਅੱਛਾ ਜੀ ਰਾਤੀ ਉੱਤਰੀ ਆਪਣੇ ਕੋਲ 1:30 ਵਜੇ ਠੀਕ ਆ ਠੀਕ ਆ ਜੀ ਠੀਕ ਆ ਹਾਂਜੀ ਇਹ ਮੈਂ ਥਲੇ 9 ਕਿਲੋ ਦੁੱਧ ਸਿਆ ਵੀ ਰੋਣਾ ਆਪਾਂ ਨੂੰ ਹਾਂਜੀ ਠੀਕ ਆ ਇਹ ਆਪਾਂ ਹਜੇ ਤਾਂ ਨਾ ਝੂੜ ਦੀ ਮਾਰਨਾ ਸਵੇਰੇ ਚ ਹੋਈ ਸੀ ਫਿਰ 2.5 ਕਿਲੋ ਦੁੱਧ ਤਾਂ ਮੈਂ ਨਹੀਂ ਪਾਣੀ ਪੈਂਡੇ ਪੁੰਡੇ ਕਰਦੇ ਹਾਂ ਨਾ ਪੈਂਡੇ ਜੇ ਕਿਸੇ ਵੀ ਦੇ ਇਹ ਵੀ ਫੇਟਾਵੇ ਇਹਦਾ ਰੇਟ ਬਿਲਕੁਲ ਜ਼ਿਆਦਾ ਜੀ ਦਾ 30 ਮੜ ਜਾ ਇਹ 60 ਦੀ ਦੇ ਦਾਂਗੇ ਆਪਾਂ 60 ਦੀ ਹਾਂਜੀ ਤੇ 60000 ਦੀ ਫੰਡਰੀ ਇਹ ਵੇਖ ਲਓ ਨਹੀਂ ਹਾਂ ਲਓ ਭਾਈ ਕਾਟ ਕਾਟ ਜਿਹੜਾ ਐਨ ਨਾ ਹਾਤੀਆਂ ਜੱਡਾ ਵਾ ਭਾਈ ਹੈ ਕਹ ਨਹੀਂ ਜੱਗੇ ਭਾਈ ਚੰਦੀ ਭਾਈ ਬਿਲਕੁਲ ਬਿਲਕੁਲ ਸਹੀ ਗੱਲ ਇਹ ਵੀ ਕੋਈ ਕਹਦਾ 60 ਦੀ ਉਦਾਂ ਹੀ ਆ ਜਿਹੜੀ ਵੱਡੀ ਛੋਟੀ ਆ ਠੀਕ ਹੈ ਠੀਕ ਹੈ ਇਹ ਲਓ ਭਾਈ ਇਹ ਆ ਵੀ ਆਪਾਂ ਤਾਂ ਨਹੀਂ ਪਾਈ ਫੇਟਮ ਦੀ ਇਹ ਕਿੰਦਾ ਗਾਂ ਘੱਬਣੇ ਵੀ ਕ ਜਾਂ ਨਹੀਂ ਨਹੀਂ ਇਹਨੂੰ ਵੀਰ ਜੀ ਹਜੇ ਸਾਰਾ ਹੀ ਮੰਨ ਲਓ 40 42 ਦੇ ਨੋ ਬੇਟੀ ਘਪਰੇ ਨਹੀਂ ਅੱਛਾ ਜੀ ਹਾਂ ਤੇ ਉਹ ਉੱਥੇ 8 ਕਿਲੋ ਦੋ ਤੇ ਥਣਾ ਦਾ ਸੈਗ ਇਹਦਾ ਵੀ ਚੈੱਕ ਕਰਾ ਦਿਓ ਤੇ ਥਣਾ ਤਗੜਾਵਾ ਆਪਾਂ ਹੋਰ ਵੀ 2000 ਦਾ ਮਾਣੇ ਚ ਕਰ ਦਾਂਗੇ 52 ਹੀ ਹੋ ਗਈ ਯਾਰ ਆਪਾਂ ਨਾਲ ਹੀ ਭਾਣ ਦੇ ਦਾਂਗੇ ਹਾਂਜੀ 52 ਹੀ ਹਾਂ ਬਸ ਠੀਕ ਹੈ ਠੀਕ ਹੈ ਦੁੱਧ ਦੇਖ ਲਈ 4 ਕਿਲੋ 8 ਕਿਲੋ ਲਿਆ ਸੀ ਹੋਰ ਆਪਾਂ ਮੰਨ ਲਓ ਪੈਂਡੇ ਕੇ ਆਈ ਆ ਆਪਾਂ ਪਤਾ ਸਿਹਰੇ ਨੇ 2.5 ਕਿਲੋ ਦੁੱਧ ਦਤਾ ਜੀ ਠੀਕ ਹੈ ਠੀਕ ਹੈ ਜੀ ਤੇ ਆਪਾਂ ਫਿਰ 6 ਲੀਟਰ ਦੀ ਗਾਰੰਟੀ ਤੁਸੀਂ ਪਾਹਾਂ 5-6 ਕਿਲੋ ਦੀ ਹੋਣਾ ਦੁੱਧ ਇਹਨੇ 10 ਕਿਲੋ ਹੀ ਕਰ ਜਣਾ ਫੇਰ ਅੱਛਾ ਜੀ ਅੱਛਾ ਜੀ ਚੈੱਕ ਉਹ ਵੀ ਮੰਨ ਲਓ 20 ਦਿਨਾਂ ਨੂੰ ਜਾ ਕੇ ਕਰਾਉਂਦੀ ਆ ਠੀਕ ਹੈ ਠੀਕ ਹੈ ਜੀ ਹਾਂ ਮੈਂ ਤਾਂ ਵਿਖਾਤੀ ਵੀ ਚਲੋ ਕੋਈ ਵੀ ਕੋਈ ਜਿਹੜੇ ਪਈਆਂ ਦੀ ਵੰਡੋਗੇ ਨਾ ਹਾਂਜੀ ਭਾਜੀ ਬਿਲਕੁਲ ਠੀਕ ਹੈ ਜੀ ਲਓ ਜੀ ਕਿਸਾਨ ਵੀਰੋ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ